ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਅੱਗੇ ਤੋਰਦੇ ਹੈਗੇ ਆ Guru Granth Sahib ji ਦੇ ਪਾਠ ਦੀ ਜੋ ਵਿਚਾਰਾਂ ਦੀ ਲੜੀ ਚੱਲ ਰਹੀ ਆ, ਉਹਨੂੰ ਅੱਗੇ ਚਲਾ ਰਹੇ ਹਾਂ ਜੀ। ਅੱਜ ਆਪਾਂ Guru Granth Sahib ji ਦੇ ਅੰਗ 29 ਤੇ 30 ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਚੱਲ ਰਹੀ ਹੈ ਸ੍ਰੀ ਰਾਗ ਵਿੱਚ। ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰਿ ਨਾਮ ਹੈ, ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਅੰਦਰ ਰਚੈ ਹਰਿ ਸੱਚ ਸਿਉ, ਰਸਨਾ ਹਰਿ ਗੁਣ ਗਾਏ। ਭਾਈ ਰੇ ਜਗ ਦੁਖੀਆ ਦੂਜੈ ਭਾਏ। ਗੁਰ ਸਰਣਾਈ ਸੁਖ ਲਹੇ, ਅਨਦਿਨ ਨਾਮ ਧਿਆਏ। ਰਹਾਉ। ਹਾਂਜੀ, ਗੁਰੂ ਅਮਰਦਾਸ ਜੀ ਕਹਿੰਦੇ ਸੁਖ ਸਾਗਰ ਹਰਿ ਨਾਮ ਹੈ, ਗੁਰਮੁਖ ਪਾਇਆ ਜਾਏ। ਕਹਿੰਦੇ ਹਰੀ ਦਾ ਨਾਮ ਸੁੱਖਾਂ ਦਾ ਸਾਗਰ ਆ। ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਇਹ ਮਿਲ ਜਾਂਦਾ, ਇਹਦੀ ਪ੍ਰਾਪਤੀ ਹੋ ਜਾਂਦੀ ਆ, ਇਹਦਾ ਦਾਨ ਮਿਲ ਜਾਂਦਾ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਕਹਿੰਦੇ ਜਦੋਂ ਅਸੀਂ ਹਰ ਰੋਜ਼ ਪਰਮਾਤਮਾ ਦਾ ਨਾਮ ਧਿਆਉਂਦੇ ਹਾਂ, ਕਹਿੰਦੇ ਫਿਰ ਸਹਿਜਤਾ ਦੇ ਵਿੱਚ ਸਾਡੀ ਸਮਾਈ ਹਰੀ ਦੇ ਨਾਮ ਵਿੱਚ ਹੋ ਜਾਂਦੀ ਆ। ਅੰਦਰ ਰਚੈ ਹਰਿ ਸੱਚ ਸਿਉ, ਰਸਨਾ ਹਰਿ ਗੁਣ ਗਾਏ। ਕਹਿੰਦੇ ਜਦੋਂ ਸਾਡੀ ਰਸਨਾ ਜ਼ਬਾਨ ਪਰਮਾਤਮਾ ਦੇ ਗੁਣਾਂ ਦੀ ਕੀਰਤੀ ਕਰਦੀ ਰਹਿੰਦੀ ਆ, ਤਾਂ ਅਸੀਂ ਕਹਿੰਦੇ ਅੰਦਰੋਂ ਪਰਮਾਤਮਾ ਦੇ ਨਾਲ ਸਾਡੀ ਸਮਾਈ ਹੋ ਜਾਂਦੀ ਹੈ। ਅੰਦਰ ਰਚੈ ਹਰਿ ਸੱਚ ਸਿਉ, ਸਾਡੇ ਹਿਰਦੇ ਵਿੱਚ ਪਰਮਾਤਮਾ ਆ ਵਸਦੇ ਨੇ। ਭਾਈ ਰੇ ਜਗ ਦੁਖੀਆ ਦੂਜੈ ਪਾਏ। ਕਹਿੰਦੇ ਹੇ ਭਾਈ, ਕਹਿੰਦੇ ਪਰ ਜਿਹੜਾ ਜਗਤ ਆ, ਕਹਿੰਦੇ ਇਹ ਤੇ ਮਾਇਆ ਵਿੱਚ ਲੱਗਿਆ ਹੋਇਆ, ਇਸ ਕਰਕੇ ਇਹ ਦੁਖੀ ਆ ਮਾਇਆ ਦੇ ਪਿਆਰ ਵਿੱਚ। ਗੁਰ ਸਰਣਾਈ ਸੁਖ ਲਹੇ, ਅਨਦਿਨ ਨਾਮ ਧਿਆਏ। ਰਹਾਉ। ਪਰ ਕਹਿੰਦੇ ਜੋ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਤੇ ਪਰਮਾਤਮਾ ਦਾ ਹਰ ਰੋਜ਼ ਨਾਮ ਧਿਆਉਂਦਾ, ਫਿਰ ਉਹਨੂੰ ਸੁੱਖ ਮਿਲਦੇ ਨੇ। ਸਾਚੇ ਮੈਲ ਨਾ ਲਾਗਈ, ਮਨ ਨਿਰਮਲ ਹਰ ਧਿਆਏ। ਕਹਿੰਦੇ ਪਰਮਾਤਮਾ ਸੱਚਾ, ਉਹਨੂੰ ਕੋਈ ਮੈਲ ਨਹੀਂ ਲੱਗਦੀ। ਫਿਰ ਕਹਿੰਦੇ ਜੋ ਪਰਮਾਤਮਾ ਦਾ ਨਾਮ ਧਿਆਉਂਦੇ ਨੇ, ਉਹ ਮਨ ਵੀ ਨਿਰਮਲ ਪਵਿੱਤਰ ਹੋ ਜਾਂਦੇ ਨੇ ਵਿਕਾਰਾਂ ਦੀ ਮੈਲ ਤੋਂ।
ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਕਹਿੰਦੇ ਅਸੀਂ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਸ਼ਬਦ ਦੇ ਦੁਆਰਾ ਜਦੋਂ ਪਰਮਾਤਮਾ ਦੇ ਨਾਮ ਦੇ ਨਾਲ ਜਾਣ ਪਛਾਣ ਕਰ ਲੈਂਦੇ ਹਾਂ, ਅਸੀਂ ਪਰਮਾਤਮਾ ਦੇ ਅੰਮ੍ਰਿਤ ਨਾਮ ਦੇ ਵਿੱਚ ਸਾਡੀ ਸਮਾਈ ਹੋਈ ਰਹਿੰਦੀ ਆ। ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਜਾਏ। ਕਹਿੰਦੇ ਜਦੋਂ ਗੁਰੂ ਦੁਆਰਾ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ, ਫਿਰ ਅਗਿਆਨ ਦਾ ਸਾਰਾ ਅੰਧੇਰਾ ਖਤਮ ਹੋ ਜਾਂਦਾ। ਮਨਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ। ਕਹਿੰਦੇ ਜੋ ਆਪਣੀ ਮੱਤ ਦੇ ਪਿੱਛੇ ਚੱਲਣ ਵਾਲੇ ਨੇ, ਉਹਨਾਂ ਦੇ ਕਹਿੰਦੇ ਅੰਦਰੋਂ ਹਉਮੈ, ਤ੍ਰਿਸ਼ਨਾ, ਵਿਕਾਰ, ਇਹਨਾਂ ਦੀ ਮੈਲ ਦੇ ਨਾਲ ਅੰਦਰ ਉਹਨਾਂ ਦੇ ਭਰੇ ਰਹਿੰਦੇ ਨੇ। ਬਿਨ ਸਬਦੇ ਮੈਲ ਨਾ ਉਤਰੈ, ਮਰ ਜੰਮੈ ਹੋਏ ਖੁਆਰ। ਕਹਿੰਦੇ ਕਿਉਂਕਿ ਉਹ ਗੁਰੂ ਦੀ ਸ਼ਬਦ ਦੇ ਨਾਲ ਸਾਂਝ ਨਹੀਂ ਪਾਉਂਦੇ, ਫਿਰ ਉਹਨਾਂ ਦੇ ਅੰਦਰ ਦੀ ਮੈਲ ਨਹੀਂ ਉਤਰਦੀ, ਫਿਰ ਇਸ ਤਰ੍ਹਾਂ ਉਹ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਧਾਤੁਰ ਬਾਜੀ ਪਲਚ ਰਹੇ, ਨਾ ਉਰਵਾਰ ਨਾ ਪਾਰ। ਕਹਿੰਦੇ ਉਹ ਜਿਹੜੀ ਜਗਤ ਦੀ ਇਹ ਜਿਹੜੀ ਮਾਇਆ ਦੀ ਖੇਡ ਆ, ਇਹਦੇ ਵਿੱਚ ਹੀ ਕਹਿੰਦੇ ਉਲਝੇ ਰਹਿੰਦੇ ਨੇ। ਫਿਰ ਨਾ ਤਾਂ ਉਹਨਾਂ ਦਾ ਲੋਕ ਸੁਹੇਲਾ ਹੁੰਦਾ ਅਤੇ ਨਾ ਹੀ ਪਰਲੋਕ ਸੁਹੇਲਾ ਹੁੰਦਾ। ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ। ਕਹਿੰਦੇ ਜੋ ਆਪਣਾ ਮੁਖ ਗੁਰੂ ਵੱਲ ਰੱਖਦੇ ਨੇ, ਜੋ ਗੁਰੂ ਦੀ ਉਪਦੇਸ਼ ਦੇ ਅਨੁਸਾਰ ਆਪਣੇ ਜੀਵਨ ਦੀ ਰੌ ਰੀਤ ਬਣਾਉਂਦੇ ਨੇ, ਉਹ ਇੱਕ ਪਰਮਾਤਮਾ ਦਾ ਨਾਮ ਸਦਾ ਧਿਆਉਂਦੇ ਰਹਿੰਦੇ ਨੇ। ਉਹ ਜਪ ਕਰਦੇ ਨੇ, ਤਪੀ ਹੁੰਦੇ ਨੇ, ਉਹ ਸੰਜਮੀ ਹੁੰਦੇ ਨੇ। ਉਹਨਾਂ ਨੂੰ ਹਰ ਦੇ ਨਾਮ ਦੇ ਨਾਲ, ਪਰਮਾਤਮਾ ਦੇ ਨਾਮ ਦੇ ਨਾਲ ਪਿਆਰ ਹੁੰਦਾ। ਨਾਨਕ ਨਾਮ ਧਿਆਈਐ, ਸਭਨਾ ਜੀਆਂ ਕਾ ਆਧਾਰ। ਕਹਿੰਦੇ ਹੇ ਨਾਨਕ, ਸਾਨੂੰ ਪਰਮਾਤਮਾ ਦਾ ਨਾਂ ਧਿਆਉਣਾ ਚਾਹੀਦਾ, ਕਿਉਂਕਿ ਇਹ ਸਾਰਿਆਂ ਜੀਆਂ ਨੂੰ ਆਸਰਾ ਦਿੰਦਾ ਹੈ। ਹਾਂਜੀ ਸੰਗਤ ਜੀ, ਦੇਖਦੇ ਹਾਂ ਆਪਾਂ ਕਿ ਜਿੱਦਾਂ ਜਿਵੇਂ ਬਾਣੀ ਚੱਲਦੀ ਜਾਂਦੀ ਆ, ਹਰ ਇੱਕ ਜਗ੍ਹਾ 'ਤੇ, ਹਰ ਇੱਕ ਤੁਕ ਦੇ ਵਿੱਚ ਗੁਰੂ ਸਾਹਿਬਾਨ ਸਾਨੂੰ ਪਰਮਾਤਮਾ ਦਾ ਨਾਮ ਜਪਣ ਦੀ ਤਾਕੀਦ ਕਰਦੇ ਜਾਂਦੇ ਨੇ। ਨਾਮ ਜਪਣ ਦਾ ਇਸ ਤਰ੍ਹਾਂ ਨਹੀਂ ਕਹਿ ਰਹੇ ਕਿ ਵੀ ਆਪਾਂ ਸਾਰਾ ਦਿਨ ਬੈਠ ਕੇ ਨਾਮ ਜਪਣਾ। ਆਪਾਂ ਕੰਮ ਕਰਦਿਆਂ ਕਰਦਿਆਂ ਬਸ ਉਹਦਾ ਧਿਆਨ ਰੱਖਣਾ। ਜਿਸ ਤਰ੍ਹਾਂ ਬਾਪੂ ਜੀ ਵੀ ਬਹਾਦਰ ਸਿੰਘ ਜੀ ਕਹਿੰਦੇ ਹੁੰਦੇ ਨੇ, ਬਾਬਾ ਜੀ ਕਾਨਪੁਰ ਵਾਲੇ ਕਿ ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ, ਵੀ ਆਪਾਂ ਨੇ ਮਨ ਦੇ ਵਿੱਚੋਂ ਹਮੇਸ਼ਾ ਪਰਮਾਤਮਾ ਦੀ ਯਾਦ ਭੁੱਲਣੀ ਨਹੀਂ ਚਾਹੀਦੀ। ਉਹਦੇ ਨਾਲ ਇੱਕ ਤਾਂ ਇਹ ਹੈਗਾ ਕਿ ਅਸੀਂ ਮਤਲਬ ਜਦੋਂ ਪਰਮਾਤਮਾ ਦੀ ਯਾਦ ਨਹੀਂ ਭੁੱਲਦੀ, ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ। ਸਾਨੂੰ ਹਰ ਟਾਈਮ ਪਤਾ ਕਿ ਪਰਮਾਤਮਾ ਸਾਡੇ ਅੰਦਰ ਬੈਠੇ ਸਾਨੂੰ 24 ਘੰਟੇ ਸੱਤੇ ਦਿਨ ਹਰ ਇੱਕ ਸੈਕਿੰਡ ਸਾਨੂੰ ਦੇਖ ਰਹੇ ਨੇ। ਅਤੇ ਜੇ ਸਾਨੂੰ ਦੇਖ ਰਹੇ ਨੇ, ਸਾਡਾ ਜਿੱਦਾਂ ਮਤਲਬ ਹਿੰਮਤ ਨਹੀਂ ਪੈਂਦੀ ਕੋਈ ਮਾੜਾ ਕੰਮ ਕਰਨ ਦੀ। ਅਤੇ ਫਿਰ ਇਸ ਤਰ੍ਹਾਂ ਇੱਕ ਤਾਂ ਅਸੀਂ ਮਾੜਾ ਕੰਮ ਨਹੀਂ ਕਰ ਰਹੇ, ਇਸ ਤਰ੍ਹਾਂ ਉਹਨਾਂ ਦੀ ਯਾਦ ਸਾਡੇ ਅੰਦਰ ਬਣੀ ਰਹਿੰਦੀ ਆ। ਫਿਰ ਉਹ ਸਾਸ ਗਰਾਸ ਨਾ ਵਿਸਰਨ ਵਾਲੀ ਹੌਲੀ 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 ਇੱਦਾਂ ਆਦਤ ਬਣ ਜਾਂਦੀ ਆ। ਬਸ ਉਹਦਾ ਨਾਮ ਫਿਰ ਪਿਆਰਾ ਲੱਗਣ ਲੱਗ ਜਾਂਦਾ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਮੋਹ ਵਿਆਪਿਆ ਬੈਰਾਗ ਉਦਾਸੀ ਨਾ ਹੋਏ। ਹਾਂਜੀ, ਪਾਤਸ਼ਾਹ ਕਹਿੰਦੇ ਵੀ ਜਿਹੜਾ ਮਨਮੁਖ ਆ, ਉਹ ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਬਸ ਗਲਤਾਨ ਰਹਿੰਦਾ। ਫਿਰ ਮਾਇਆ ਦੇ ਜਿਹੜਾ ਹੈਗਾ ਮੋਹ ਤੋਂ ਉਹਨੂੰ ਉਦਾਸੀ ਨਹੀਂ ਹੁੰਦੀ ਹੈਗੀ, ਬੈਰਾਗ ਨਹੀਂ ਹੁੰਦਾ, ਪਰ ਤੇ ਪਰਮਾਤਮਾ ਦੇ ਨਾਲ ਉਹਨੂੰ ਪਿਆਰ ਨਹੀਂ ਲੱਗਦਾ ਹੈਗਾ। ਸ਼ਬਦ ਨਾ ਚੀਨੈ ਸਦਾ ਦੁੱਖ, ਹਰ ਦਰਗਹਿ ਪਤ ਖੋਏ। ਕਹਿੰਦੇ ਉਹ ਗੁਰੂ ਦੇ ਸ਼ਬਦ ਦੇ ਨਾਲ ਕੋਈ ਸਾਂਝ ਨਹੀਂ ਪਾਉਂਦਾ ਹੈਗਾ ਅਤੇ ਫਿਰ ਉਹਨੂੰ ਦੁੱਖ ਲੱਗਿਆ ਰਹਿੰਦਾ ਅਤੇ ਫਿਰ ਉਹਨੂੰ ਦਰਗਾਹ ਦੇ ਵਿੱਚ ਪਰਮਾਤਮਾ ਦੀ ਦੇ ਵਿੱਚ ਇੱਜ਼ਤ ਵੀ ਨਹੀਂ ਮਿਲਦੀ ਹੈਗੀ। ਉਹ ਮਤਲਬ ਉਹ ਉੱਥੇ ਇੱਕ ਤਰ੍ਹਾਂ ਦੀ ਬੇਇੱਜ਼ਤੀ ਹੁੰਦੀ ਆ ਉਹਦੀ। ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਕਹਿੰਦੇ ਜਦੋਂ ਅਸੀਂ ਆਪਣਾ ਮੁਖ ਗੁਰੂ ਵੱਲ ਕਰਦੇ ਹਾਂ ਤਾਂ ਸਾਡੇ ਅੰਦਰੋਂ ਅਸੀਂ ਅਹੰਕਾਰ ਨੂੰ ਖਤਮ ਕਰ ਦਿੰਦੇ ਹਾਂ ਅਤੇ ਅਸੀਂ ਨਾਮ ਵਿੱਚ ਰਤੇ ਰਹਿੰਦੇ ਹਾਂ ਅਤੇ ਇਸ ਤਰ੍ਹਾਂ ਸਾਨੂੰ ਸੁੱਖ ਹੁੰਦਾ ਹੈ। ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ। ਕਹਿੰਦੇ ਹੇ ਮੇਰੇ ਮਨ, ਦਿਨ ਰਾਤ, ਕਹਿੰਦੇ ਦਿਨ ਰਾਤ ਵੀ ਮੈਨੂੰ ਇਹ ਆਸ ਰਹੇ ਕਿ ਵੀ ਮੈਂ ਪਰਮਾਤਮਾ ਦਾ ਨਾਂ ਜਪਾਂ। ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ। ਕਹਿੰਦੇ ਵੀ ਮੈਂ ਪਰਮਾਤਮਾ ਦੇ ਨਾਮ ਦੀ ਹਮੇਸ਼ਾ ਦਿਨ ਰਾਤ ਆਸ ਰੱਖਾਂ। ਸਤਿਗੁਰ ਸੇਵ ਮੋਹ ਪਰਜਲੈ, ਘਰ ਹੀ ਮਾਹੇ ਉਦਾਸਾ। ਕਹਿੰਦੇ ਸਤਿਗੁਰੂ ਸੇਵ, ਸਤਿਗੁਰੂ ਦੇ ਸ਼ਰਨ ਪੈ ਕੇ ਜਦੋਂ ਅਸੀਂ ਸਿਮਰਦੇ ਹਾਂ ਪਰਮਾਤਮਾ ਦਾ ਨਾਂ, ਤਾਂ ਸਾਡਾ ਜਿਹੜਾ ਮੋਹ ਪਰਜਲੈ, ਜਿਹੜੀ ਸਾਡਾ ਮਾਇਆ ਦਾ ਮੋਹ ਆ, ਉਹ ਸੜ ਜਾਂਦਾ ਹੈ। ਘਰ ਹੀ ਮਾਹੇ ਉਦਾਸਾ। ਕਹਿੰਦੇ ਅਸੀਂ ਆਪਣੇ ਅੰਦਰ ਆਤਮੇ ਮਾਇਆ ਨਾਲੋਂ ਉਦਾਸ ਹੋ ਜਾਂਦੇ ਹਾਂ, ਪਰਮਾਤਮਾ ਲਈ ਸਾਡੇ ਮਨ 'ਚ ਬੈਰਾਗ ਹੋ ਜਾਂਦਾ। ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ, ਹਰ ਬੈਰਾਗ ਆਨੰਦ।
ਕਹਿੰਦੇ ਜਿਹੜਾ ਗੁਰਮੁਖ ਹੁੰਦਾ, ਕਹਿੰਦੇ ਉਹ ਇੱਦਾਂ ਦੇ ਕਰਮ ਕਮਾਉਂਦੇ ਨੇ ਜੋ ਹਰੀ ਨੂੰ ਪਸੰਦ ਹੁੰਦੇ ਨੇ, ਪਰਮਾਤਮਾ ਨੂੰ ਪਸੰਦ ਹੁੰਦੇ ਨੇ। ਫਿਰ ਕਹਿੰਦੇ ਉਹਨਾਂ ਦੇ ਅੰਦਰ ਖਿੜਾਅ ਬਣਿਆ ਰਹਿੰਦਾ ਅਤੇ ਉਹਨਾਂ ਨੂੰ ਪਰਮਾਤਮਾ ਦਾ ਬੈਰਾਗ ਹੋ ਜਾਂਦਾ ਅਤੇ ਫਿਰ ਉਹਨਾਂ ਨੂੰ ਆਨੰਦ ਆ ਜਾਂਦਾ। ਅਹਨਿਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰ ਨਿਚੰਦ। ਕਹਿੰਦੇ ਉਹ ਦਿਨ ਰਾਤ ਪਰਮਾਤਮਾ ਦੀ ਭਗਤੀ ਕਰਦੇ ਨੇ ਅਤੇ ਫਿਰ ਕਹਿੰਦੇ ਅੰਦਰੋਂ ਆਪਣੇ ਹਉਮੈ ਨੂੰ ਖਤਮ ਕਰਕੇ ਕਿਸੇ ਵੀ ਚਿੰਤਾ ਤੋਂ ਬਿਨਾਂ ਕਹਿੰਦੇ ਉਹ ਰਹਿੰਦੇ ਨੇ। ਵੱਡੇ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਕਹਿੰਦੇ ਜਿਹੜੀ ਇਹ ਸੱਤ ਦੀ ਸੰਗਤ ਆ, ਜਿੱਥੇ ਪਰਮਾਤਮਾ ਦਾ ਨਾਮ ਲਿਆ ਜਾਂਦਾ, ਇਹ ਵੱਡੇ ਭਾਗਾਂ ਨਾਲ ਮਿਲਦੀ ਆ। ਪਰ ਜਦੋਂ ਮਿਲ ਜਾਂਦੀ ਆ, ਫਿਰ ਹਰੀ ਦੀ ਪ੍ਰਾਪਤੀ ਹੋ ਜਾਂਦੀ ਆ, ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਫਿਰ ਸਾਨੂੰ ਕਹਿੰਦੇ ਸਹਿਜ ਆਨੰਦ ਹੋ ਜਾਂਦਾ, ਆਤਮਿਕ ਅਡੋਲਤਾ ਸਾਡੇ ਵਿੱਚ ਆ ਜਾਂਦੀ ਆ। ਸੋ ਸਾਧੂ ਬੈਰਾਗੀ ਸੋਈ, ਹਿਰਦੈ ਨਾਮ ਵਸਾਏ। ਕਹਿੰਦੇ ਉਹਨੂੰ ਹੀ ਸਾਧੂ ਕਹਿ ਸਕਦੇ ਹਾਂ, ਉਹਨੂੰ ਹੀ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਬੈਰਾਗ ਹੋਇਆ ਕਹਿ ਸਕਦੇ ਹਾਂ, ਜਿਸ ਨੇ ਆਪਣੇ ਅੰਦਰ ਪਰਮਾਤਮਾ ਦਾ ਨਾਮ ਵਸਾਇਆ ਹਿਰਦੇ ਵਿੱਚ। ਅੰਤਰ ਲਾਗ ਨਾ ਤਾਮਸ ਮੂਲੇ, ਵਿੱਚੋਂ ਆਪ ਗਵਾਏ। ਕਹਿੰਦੇ ਉਹਨਾਂ ਦੇ ਅੰਦਰ ਕਹਿੰਦੇ ਵਿਕਾਰਾਂ ਦੀ ਕਾਲਖ ਨਹੀਂ ਹੁੰਦੀ ਅਤੇ ਉਹਨਾਂ ਨੇ ਆਪਾ ਗਵਾ ਲਿਆ ਹੁੰਦਾ, ਜਿਹੜੇ ਅਸਲੀ ਸਾਧੂ ਹੁੰਦੇ ਨੇ। ਆਪਾ ਗਵਾ ਲੈਣਾ, ਅੰਦਰੋਂ ਹੰਕਾਰ ਨੂੰ ਖਤਮ ਕਰ ਲੈਣਾ। ਨਾਮ ਨਿਧਾਨ ਸਤਿਗੁਰ ਦਿਖਾਲਿਆ, ਹਰ ਰਸ ਪੀਆ ਅਘਾਏ। ਕਹਿੰਦੇ ਜਦੋਂ ਅਸੀਂ ਸਤਿਗੁਰ ਦੀ ਸ਼ਰਨ ਪੈਂਦੇ ਹਾਂ ਤਾਂ ਸਤਿਗੁਰ ਸਾਨੂੰ ਸਾਡੇ ਅੰਦਰ ਜੋ ਵਸ ਰਿਹਾ ਹਰੀ ਦਾ ਨਾਮ ਦਾ ਖਜ਼ਾਨਾ, ਉਹ ਸਾਨੂੰ ਦਿਖਾ ਦਿੰਦੇ ਨੇ ਅਤੇ ਫਿਰ ਅਸੀਂ ਹਰੀ ਦੇ ਨਾਮ ਦਾ ਰਸ ਪੀ ਕੇ ਤ੍ਰਿਪਤ ਹੋ ਜਾਂਦੇ ਹਾਂ ਮਾਇਆ ਵੱਲੋਂ। ਜਿਨ ਕਿਨੈ ਪਾਇਆ ਸਾਧ ਸੰਗਤੀ, ਪੂਰੇ ਭਾਗ ਬੈਰਾਗ। ਕਹਿੰਦੇ ਜਿਸ ਵੀ ਕਿਸੇ ਨੇ ਪਰਮਾਤਮਾ ਨੂੰ ਸਾਧ ਸੰਗਤ ਵਿੱਚ ਮਿਲ ਕੇ ਉਹਦੀ ਕੀਰਤੀ ਕਰਕੇ ਪਾ ਲਿਆ ਹੈ, ਕਹਿੰਦੇ ਪੂਰੇ ਭਾਗ ਉਹਨਾਂ ਦੇ ਵੱਡੇ ਭਾਗ ਹੋ ਗਏ ਕਿ ਉਹਨਾਂ ਨੂੰ ਪਰਮਾਤਮਾ ਦੇ ਪ੍ਰੇਮ ਦਾ ਬੈਰਾਗ ਹੋ ਗਿਆ। ਮਨਮੁਖ ਫਿਰੇ ਨਾ ਜਾਣੈ, ਸਤਿਗੁਰ ਹਉਮੈ ਅੰਦਰ ਲਾਗ। ਕਹਿੰਦੇ ਜਿਹੜੇ ਮਨਮੁਖ ਨੇ ਉਹ ਸਤਿਗੁਰੂ ਦੀ ਵਡਿਆਈ ਨੂੰ ਨਹੀਂ ਜਾਣਦੇ ਅਤੇ ਉਹਨਾਂ ਦੇ ਅੰਦਰ ਹਉਮੈ ਅਹੰਕਾਰ ਹੁੰਦਾ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇਹੀ ਲਾਗ।
ਹਾਂਜੀ, ਕਹਿੰਦੇ ਹੇ ਨਾਨਕ, ਜਿਹੜੇ ਗੁਰੂ ਦੇ ਸ਼ਬਦ ਵਿੱਚ ਰੰਗੇ ਜਾਂਦੇ ਨੇ, ਕਹਿੰਦੇ ਉਹ ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਂਦੇ ਨੇ। ਪਰ ਕਹਿੰਦੇ ਵੀ ਜਿਸ ਨੂੰ ਪਰਮਾਤਮਾ ਦਾ ਡਰ ਅਦਬ ਨਹੀਂ ਹੈਗਾ, ਫਿਰ ਉਹਨੂੰ ਕਹਿੰਦੇ ਗੁਰੂ ਦੇ ਸ਼ਬਦ ਦੇ ਨਾਮ ਦੀ ਕਹਿੰਦੇ ਪਾਹ ਨਹੀਂ ਚੜ੍ਹ ਸਕਦੀ। ਜੇ ਪਾਹ ਚੜ੍ਹੂਗੀ, ਫਿਰ ਹੀ ਨਾਮ ਦਾ ਰੰਗ ਚੜ੍ਹਨਾ। ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਹਾਂਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਸਾਡੇ ਅੰਦਰ ਹੀ ਜੋ ਨਾਮ ਦਾ ਖਜ਼ਾਨਾ, ਇਹ ਜਿਹੜੀ ਪਰਮਾਰਥਕ ਜਿਹੜੀ ਵਸਤੂ ਆ, ਸਾਡੇ ਅੰਦਰ ਹੀ ਆ। ਕਹਿੰਦੇ ਸਾਨੂੰ ਸਵਾਸ ਸਵਾਸ ਪਰਮਾਤਮਾ ਦਾ ਨਾਂ ਜਪਣਾ ਚਾਹੀਦਾ। ਕਹਿੰਦੇ ਗੁਰੂ ਦੇ ਮੁਖ ਹੋ ਕੇ ਵੀ ਕੋਈ ਕੋਈ ਪਰਮਾਤਮਾ ਦੇ ਨਾਮ ਨੂੰ ਪਾਉਂਦਾ। ਨਾਮ ਨਿਧਾਨ ਅਖੁੱਟ ਹੈ, ਵਡਭਾਗ ਪ੍ਰਾਪਤ ਹੋਏ। ਕਹਿੰਦੇ ਜਿਹੜੇ ਨਾਮ ਦਾ ਜਿਹੜਾ ਖਜ਼ਾਨਾ, ਉਹ ਤਾਂ ਮਤਲਬ ਅਖੁੱਟ, ਬਿਨਾਂ ਖਤਮ ਹੋਏ, ਅਨੰਤ ਆ, ਉਹਦੇ ਭੰਡਾਰ ਵਰਤ ਰਿਹਾ, ਪਰ ਕਿਸੇ ਨੂੰ ਵੱਡੇ ਭਾਗਾਂ ਵਾਲੇ ਨੂੰ ਪ੍ਰਾਪਤ ਹੁੰਦਾ। ਦੇਖ ਲਓ, ਇਹਦੀ ਆਪਾਂ ਨੂੰ ਕੋਈ ਮਤਲਬ ਕੀਮਤ ਮਾਇਆ ਦੇ ਹਿਸਾਬ ਨਾਲ ਕੋਈ ਦੇਣੀ ਨਹੀਂ ਪੈਂਦੀ, ਇਹਦੀ ਕੋਈ ਕੀਮਤ ਨਹੀਂ ਹੈਗੀ, ਪਰ ਪ੍ਰੇਮ ਇਹਦੀ ਪ੍ਰੇਮ ਦੇ ਨਾਲ ਮਿਲਦਾ। ਅੰਦਰੋਂ ਜੋ ਸਾਡੇ ਪ੍ਰੇਮ ਆ, ਉਹਨੂੰ ਦੇਖ ਕੇ ਮਿਲਣਾ। ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ, ਹਰਿ ਜੀਉ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ। ਰਹਾਉ। ਹਾਂਜੀ, ਕਹਿੰਦੇ ਹੇ ਮੇਰੇ ਮਨ, ਤੂੰ ਨਿੰਦਾ, ਹਉਮੈ, ਅਹੰਕਾਰ, ਕਹਿੰਦੇ ਇਹਨੂੰ ਤਿਆਗ ਦੇ ਤੇ ਤੂੰ ਗੁਰੂ ਦੇ ਸ਼ਰਨ ਪੈ ਕੇ ਉਸ ਏਕੰਕਾਰ ਨੂੰ ਸਦਾ ਸਦਾ ਧਿਆ। ਗੁਰਮੁਖਾਂ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ, ਹਲਤ ਪਲਤ ਸੁਖ ਪਾਇਦੇ, ਜਪ ਜਪ ਹਿਰਦੈ ਮੁਰਾਰ। ਹਾਂਜੀ, ਕਹਿੰਦੇ ਜੋ ਵੀ ਜੀਵ ਗੁਰੂ ਦੀ ਸ਼ਰਨ ਪੈਂਦੇ ਨੇ, ਗੁਰੂ ਦੀ ਸ਼ਰਨ ਪੈ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ ਤੇ ਆਪਣੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਨੂੰ ਜਪਦੇ ਨੇ, ਉਹਦਾ ਨਾਮ ਜਪਦੇ ਨੇ, ਕਹਿੰਦੇ ਉਹਨਾਂ ਨੂੰ ਲੋਕ ਸੁਖੀਏ ਪਰਲੋਕ ਸੁਹੇਲੇ, ਉਹਨਾਂ ਦੇ ਲੋਕ ਦੇ ਸੁੱਖ ਵੀ ਮਿਲਦੇ ਨੇ ਤੇ ਉਹਨਾਂ ਨੂੰ ਪਰਲੋਕ ਦੇ ਸੁੱਖ ਵੀ ਮਿਲਦੇ ਨੇ। ਇਸ ਜਗਤ ਦਾ ਸੁੱਖ ਵੀ ਮਿਲਦਾ ਤੇ ਅਗਲੇ ਜਗਤ ਦਾ ਸੁੱਖ ਵੀ ਮਿਲਦਾ। ਘਰ ਹੀ ਵਿੱਚ ਮਹਿਲ ਪਾਇਆ, ਗੁਰ ਸਬਦੀ ਵਿਚਾਰ, ਕਹਿੰਦੇ ਗੁਰੂ ਦੇ ਸ਼ਬਦ ਤੇ ਵਿਚਾਰ ਕਰਕੇ ਉਹ ਆਪਣੇ ਘਰ ਦੇ ਵਿੱਚ ਪਰਮਾਤਮਾ ਦੇ ਚਰਨ ਲੱਭ ਲੈਂਦੇ ਨੇ, ਪਰਮਾਤਮਾ ਦਾ ਮਹਿਲ ਲੱਭ ਲੈਂਦੇ ਨੇ। ਸਤਿਗੁਰ ਤੇ ਜੋ ਮੋਹ ਫੇਰੇ, ਮੱਥੇ ਤਿਨ ਕਾਲੇ। ਕਹਿੰਦੇ ਜੋ ਸਤਿਗੁਰ ਤੋਂ ਬੇਮੁਖ ਹੋ ਜਾਂਦੇ ਨੇ, ਗੁਰੂ ਤੋਂ, ਕਹਿੰਦੇ ਉਹਨਾਂ ਦੇ ਮੱਥੇ ਕਾਲੇ ਹੁੰਦੇ ਨੇ, ਉਹਨਾਂ ਦੇ ਪੱਲੇ ਬੇਇੱਜ਼ਤੀ ਹੀ ਹੁੰਦੀ ਆ। ਅਨਦਿਨ ਦੁੱਖ ਕਮਾਵਦੇ, ਨਿਤ ਜੋਹੇ ਜਮ ਜਾਲੇ। ਕਹਿੰਦੇ ਉਹ ਹਰ ਰੋਜ਼ ਉਹਨਾਂ ਨੂੰ ਕਹਿੰਦੇ ਦੁੱਖ ਸਹਾਰਨੇ ਪੈਂਦੇ ਨੇ, ਜਮਾਂ ਦੀ ਮਾਰ ਸਹਿਣੀ ਪੈਂਦੀ ਆ। ਸੁਪਨੈ ਸੁਖ ਨ ਦੇਖਨੀ, ਬਹੁ ਚਿੰਤਾ ਪਰਜਾਲੇ। ਕਹਿੰਦੇ ਉਹ ਹਮੇਸ਼ਾ ਚਿੰਤਾਵਾਂ ਵਿੱਚ ਹੀ ਰਹਿੰਦੇ ਨੇ। ਸੁੱਖ ਕਹਿੰਦੇ ਜ਼ਿੰਦਗੀ ਵਿੱਚ ਤਾਂ ਇੱਕ ਪਾਸੇ ਰਿਹਾ, ਸੁਪਨੇ 'ਚ ਵੀ ਉਹਨਾਂ ਨੂੰ ਸੁੱਖ ਨਹੀਂ ਮਿਲਦਾ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਕਹਿਣਾ ਕਿਛ ਨ ਜਾਵਈ, ਜਿਸ ਭਾਵੈ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ। ਹਾਂਜੀ, ਫਿਰ ਕਹਿੰਦੇ ਕਿ ਸਾਡੇ ਸਾਰੇ ਜੀਵਾਂ ਨੂੰ ਦਾਤ ਦੇਣ ਵਾਲਾ ਉਹ ਇੱਕ ਪਰਮਾਤਮਾ, ਆਪੇ ਹੀ ਉਹ ਬਖਸ਼ਿਸ਼ ਕਰਦਾ ਤੇ ਜਿਸ ਜਿਸ ਨੂੰ ਵੀ ਭਾਵੇ ਉਹ ਇਹ ਨਾਮ ਦੀ ਦਾਤ ਦੇ ਦਿੰਦਾ। ਇਹ ਉਹਨੂੰ ਹੀ ਪਤਾ ਕਿ ਉਸ ਪਰਮਾਤਮਾ ਨੇ ਕਿਸੇ ਲਈ ਗੁਰੂ ਦੇ ਸ਼ਰਨ ਵਿੱਚ ਆਉਣ ਦੀ ਵਿਧੀ ਕਿਵੇਂ ਬਣਾਉਣੀ ਆ। ਇਹ ਸਭ ਕੁਝ ਉਹੀ ਜਾਣਦਾ, ਇਹ ਦਾਤਾਂ ਦੇਣ ਵਾਲਾ ਉਹੀ ਆ। ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ, ਸੱਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਇਹ ਮਨ ਧਾਵਤ ਤਾ ਰਹੈ, ਜਾਂ ਆਪੇ ਨਦਰ ਕਰੇ। ਹਾਂਜੀ, ਕਹਿੰਦੇ ਸਾਡੇ ਜੀਵਾਂ ਲਈ ਕੀ ਬਣਦਾ ਕਿ ਅਸੀਂ ਉਸ ਸੱਚੇ ਪਰਮਾਤਮਾ ਦਾ ਸਿਮਰਨ ਕਰੀਏ, ਉਹੀ ਸੱਚੀ ਵਡਿਆਈ ਦਿੰਦਾ ਹੈ। ਗੁਰ ਪ੍ਰਸਾਦੀ, ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਹ ਸਾਡੇ ਮਨ ਦੇ ਵਿੱਚ ਆ ਵਸਦਾ ਹੈ ਤੇ ਕਹਿੰਦੇ ਅਸੀਂ ਗੁਰੂ ਦੇ ਕਿਰਪਾ ਦੇ ਨਾਲ ਹੀ ਆਪਣੇ ਮਨ ਦੇ ਵਿੱਚੋਂ ਹਉਮੈ ਦੂਰ ਕਰੀਏ। ਇਹ ਮਨ ਧਾਵਤ ਤਾ ਰਹੇ, ਜਾਂ ਆਪੇ ਨਦਰ ਕਰੇ। ਫਿਰ ਕਹਿੰਦੇ ਵੀ ਇਹ ਜਿਹੜਾ ਸਾਡਾ ਚੰਚਲ ਮਨ ਆ, ਜੋ ਟਿਕਦਾ ਨਹੀਂ ਹੈਗਾ, ਇਹ ਤਾਂ ਹੀ ਟਿਕਦਾ ਜੇ ਪਰਮਾਤਮਾ ਸਾਡੇ ਤੇ ਕਿਰਪਾ ਦੀ ਦ੍ਰਿਸ਼ਟੀ ਕਰਦੇ ਹਨ। ਭਾਈ ਰੇ ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਦ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ।
ਕਹਿੰਦੇ ਹੇ ਭਾਈ, ਗੁਰੂ ਦੀ ਸ਼ਰਨ ਵਿੱਚ ਆ ਕੇ ਹਰੀ ਦਾ ਨਾਮ ਧਿਆਈਐ। ਕਹਿੰਦੇ ਨਾਮ ਨਿਧਾਨ ਸਦ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ। ਕਹਿੰਦੇ ਜਦੋਂ ਅਸੀਂ ਗੁਰੂ ਦੀ ਸ਼ਰਨ ਲੈ ਕੇ ਪਰਮਾਤਮਾ ਦਾ ਨਾਮ ਸਿਮਰਦੇ ਹਾਂ, ਤਾਂ ਪਰਮਾਤਮਾ ਦਾ ਨਾਮ ਖਜ਼ਾਨਾ ਸਾਡੇ ਮਨ ਦੇ ਵਿੱਚ ਹੌਲੀ ਹੌਲੀ ਘਰ ਕਰ ਜਾਂਦਾ ਤੇ ਸਾਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਥਾਂ ਮਿਲ ਜਾਂਦੀ ਆ, ਪਰਮਾਤਮਾ ਦੇ ਸਾਨੂੰ ਚਰਨਾਂ ਦੇ ਨਾਲ ਪ੍ਰੀਤ ਲੱਗ ਜਾਂਦੀ ਆ। ਮਨਮੁਖ ਮਨ ਤਨ ਅੰਧ ਹੈ, ਤਿਸ ਨੋ ਠੌਰ ਨਾ ਠਾਉ। ਬਹੁ ਜੋਨੀ ਭਉਦਾ ਫਿਰੈ ਜਿਉ ਸੁੰਜੇ ਘਰ ਕਾਉ। ਕਹਿੰਦੇ ਜੋ ਆਪਣੀ ਮੱਤ ਦੇ ਅਨੁਸਾਰ ਚੱਲਦੇ ਨੇ, ਉਹਨਾਂ ਦਾ ਮਨ ਵੀ ਤੇ ਤਨ ਵੀ ਅਗਿਆਨਤਾ ਨਾਲ ਭਰਿਆ ਰਹਿੰਦਾ। ਫਿਰ ਕਹਿੰਦੇ ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਕੋਈ ਮਤਲਬ ਥਾਂ ਨਹੀਂ ਮਿਲਦੀ ਤੇ ਉਹਨਾਂ ਨੂੰ ਇੱਥੇ ਵੀ ਕੋਈ ਆਤਮਿਕ ਸ਼ਾਂਤੀ ਵਾਲੀ ਜਗ੍ਹਾ ਨਹੀਂ ਲੱਭਦੀ। ਉਹ ਇਸ ਤਰ੍ਹਾਂ ਮਤਲਬ ਉਹਨਾਂ ਦਾ ਜਨਮ ਮਰਨ ਦਾ ਕਹਿੰਦੇ ਚੱਕਰ ਬਣਿਆ ਰਹਿੰਦਾ, ਜਿਵੇਂ ਸੁੰਨੇ ਘਰ ਦੇ ਵਿੱਚ ਕਾਂ ਜਾਂਦਾ ਤਾਂ ਪਰ ਉਹ ਖਾਲੀ ਮੁੜਦਾ ਉੱਥੋਂ। ਗੁਰਮਤਿ ਘਟ ਚਾਨਣਾ, ਸ਼ਬਦ ਮਿਲੇ ਹਰਿ ਨਾਉ। ਕਹਿੰਦੇ ਜਦੋਂ ਅਸੀਂ ਗੁਰੂ ਦੀ ਮੱਤ ਤੇ ਚੱਲਦੇ ਹਾਂ ਤਾਂ ਸਾਡੇ ਅੰਦਰ ਆਤਮਿਕ ਚਾਨਣ ਹੋ ਜਾਂਦਾ ਹੈ। ਸ਼ਬਦ ਮਿਲੇ ਹਰਿ ਨਾਉ, ਗੁਰੂ ਦੇ ਸ਼ਬਦ ਦੇ ਨਾਲ ਸਾਨੂੰ ਪਰਮਾਤਮਾ ਦਾ ਨਾਉ ਮਿਲ ਜਾਂਦਾ ਹੈ। ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਕਹਿੰਦੇ ਜੋ ਜੀਵ ਤ੍ਰੈ ਗੁਣੀ ਮਾਇਆ ਦੇ ਅਧੀਨ ਹੀ ਰਹਿੰਦਾ, ਮਾਇਆ ਦੇ ਤਿੰਨਾਂ ਗੁਣਾਂ ਵਿੱਚ, ਰਜੋ ਗੁਣ, ਤਮੋ ਗੁਣ, ਸਤੋ ਗੁਣ ਦੇ ਵਿੱਚ ਰਹਿੰਦਾ। ਕਹਿੰਦੇ ਬਸ ਫਿਰ ਉਹ ਜਿਵੇਂ ਇੱਕ ਤਰ੍ਹਾਂ ਅਗਿਆਨਤਾ ਦੇ ਹੰਧੇਰੇ ਵਿੱਚ ਹੀ ਰਹਿੰਦਾ, ਕਿਉਂਕਿ ਮਾਇਆ ਦੇ ਵਿੱਚ ਜੁੜਿਆ ਰਹਿੰਦਾ ਨਾ। ਲੋਭੀਅਨ ਕੋ ਸੇਵਦੇ, ਪੜ ਵੇਦਾ ਕਰੇ ਪੁਕਾਰ। ਵਿਖਿਆ ਅੰਦਰ ਪਚ ਮੋਏ, ਨਾ ਉਰਵਾਰ ਨਾ ਪਾਰ। ਕਹਿੰਦੇ ਜਿਹੜੇ ਜੀਵ ਵੇਦ ਪੜ੍ਹਦੇ ਨੇ, ਉਹਨਾਂ 'ਤੇ ਵਿਚਾਰ ਕਰਦੇ ਨੇ, ਪਰ ਅੰਦਰੋਂ ਮਾਇਆ ਦੇ ਨਾਲ ਹੀ ਜੁੜੇ ਹੋਏ ਨੇ। ਉਪਦੇਸ਼ ਕਰਦੇ ਨੇ ਪੜ੍ਹ ਕੇ ਵੇਦਾਂ ਦਾ, ਪਰ ਅੰਦਰੋਂ ਉਹਨਾਂ ਦਾ ਜਿਹੜਾ ਇਹ ਸਭ ਕੁਛ ਕਰਨ ਦਾ ਮਤਲਬ ਮੇਨ ਮੁੱਖ ਕਾਰਨ ਹੁੰਦਾ, ਉਹ ਹੁੰਦਾ ਕਿ ਮਾਇਆ ਨਾਲ ਪਿਆਰ। ਫਿਰ ਕਹਿੰਦੇ ਉਹਨਾਂ ਦੇ ਅੰਦਰੋਂ ਵਿਕਾਰ ਨਹੀਂ ਜਾਂਦੇ, ਉਹ ਵਿਕਾਰਾਂ ਵਿੱਚ ਹੀ ਫਸੇ ਰਹਿੰਦੇ ਨੇ। ਤੇ ਨਾ ਉਰਵਾਰ ਨਾ ਪਾਰ, ਕਹਿੰਦੇ ਨਾ ਉਹਨਾਂ ਦਾ ਲੋਕ ਸੁਹੇਲਾ ਹੁੰਦਾ, ਨਾ ਉਹਨਾਂ ਦਾ ਪਰਲੋਕ ਸੁਹੇਲਾ ਹੁੰਦਾ। ਮਾਇਆ ਮੋਹ ਵਿਸਾਰਿਆ, ਜਗਤ ਪਿਤਾ ਪ੍ਰਤਪਾਲ। ਕਹਿੰਦੇ ਉਹ ਮਾਇਆ ਦੇ ਮੋਹ ਦੇ ਵਿੱਚ ਜਗਤ ਪਿਤਾ ਜੋ ਸਾਡੀ ਪਾਲਣਾ ਕਰਦੇ ਨੇ, ਉਹਨੂੰ ਵਿਸਾਰ ਦਿੰਦੇ ਨੇ।
ਬਾਝੋਂ ਗੁਰੂ ਅਚੇਤ ਹੈ, ਸਭ ਬੱਧੀ ਜਮਕਾਲ। ਕਹਿੰਦੇ ਜੋ ਜੀਵ ਗੁਰੂ ਦੀ ਸ਼ਰਨ ਨਹੀਂ ਆਉਂਦੇ, ਉਹ ਸਾਰੇ ਗਾਫਲ ਹੋਏ ਰਹਿੰਦੇ ਨੇ ਤੇ ਉਹ ਜਮ ਦੇ ਵੱਸ ਰਹਿੰਦੇ ਨੇ, ਉਹ ਹਮੇਸ਼ਾ ਆਤਮਿਕ ਮੌਤ ਦੇ ਅਧੀਨ ਰਹਿੰਦੇ ਨੇ। ਨਾਨਕ ਗੁਰਮਤਿ ਉਬਰੇ ਸੱਚਾ ਨਾਮ ਸਮਾਲ। ਪਰ ਕਹਿੰਦੇ ਜੋ ਗੁਰੂ ਦੀ ਮੱਤ ਤੇ ਚੱਲ ਕੇ ਸੱਚਾ ਨਾਮ, ਪਰਮਾਤਮਾ ਦਾ ਸੱਚਾ ਨਾਮ ਸਿਮਰਦੇ ਨੇ, ਉਹ ਇਸ ਸੰਸਾਰ ਦੇ ਭਵਜਲ ਤੋਂ ਤਰ ਜਾਂਦੇ ਨੇ, ਵਿਕਾਰਾਂ ਤੋਂ ਬਚੇ ਰਹਿੰਦੇ ਨੇ, ਮਾਇਆ ਤੋਂ ਬਚੇ ਰਹਿੰਦੇ ਨੇ। ਪਰ ਉਹ ਜੋ ਗੁਰੂ ਦੀ ਸ਼ਰਨ ਲੈਂਦੇ ਨੇ ਤੇ ਗੁਰੂ ਦੀ ਮੱਤ ਤੇ ਚੱਲਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ, ਆਪ ਦੀ ਗੁਰਬਾਣੀ ਦੀ ਵਿਚਾਰ ਕਰਦਿਆਂ ਅਨੰਤ ਅਨੰਤ ਗਲਤੀਆਂ ਹੋ ਜਾਂਦੀਆਂ ਨੇ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੱਚੇ ਪਿਤਾ ਜੀ, ਆਪ ਦੀ ਅਣਜਾਣ ਬੱਚੀ ਨੂੰ ਮੁਆਫ ਕਰਨਾ ਜੀ, ਅੱਗੇ ਤੋਂ ਸੁਮੱਤ ਬਖਸ਼ਣੀ ਸੱਚੇ ਪਿਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।